ਪਾਕਿਸਤਾਨ, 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 ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਬੁਜ਼ਦਿਲ ਕੌਮ, ਨਿਰਦੋਸ਼ਾਂ ਦੀ ਹੱਤਿਆ ਕਰਨ ਵਾਲਾ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਬੁਜ਼ਦਿਲ ਸਰਕਾਰ ਹਾਏ ਹਾਏ, ਬੁਜ਼ਦਿਲ ਦੇਸ਼ ਹਾਏ ਹਾਏ, ਪਾਕਿਸਤਾਨ ਮੁਰਦਾਬਾਦ।
ਮਾਰਚ ਵੀ ਕੱਢਿਆ, ਸਾਰਿਆਂ ਨੂੰ ਕਿਸ ਤਰ੍ਹਾਂ ਦੇ?
ਦੇਖੋ, ਜਿਹੜਾ ਪਹਿਲਗਾਮ 'ਚ ਘਟਨਾ ਹੋਈ ਆ, ਜਿਹੜੇ ਨਿਰਦੋਸ਼ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰਾਂ ਨਾਲ ਪੀੜ ਸਾਂਝੀ ਕਰਦਿਆਂ ਹੋਇਆਂ, ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝੇ ਕਰਦਿਆਂ ਹੋਇਆਂ ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ, ਕਿਉਂਕਿ ਬਾਣੀ 'ਚ ਲਿਖਿਆ, ਜੋ ਪੜੋਸੀ ਕੇ ਹੁਆ ਉਹ ਆਪਣੇ ਵੀ ਜਾਨ। ਜੇ ਅੱਜ ਤੇਰੇ ਕਿਸੇ ਗੁਆਂਢੀ ਨਾਲ ਗੱਲ ਹੋਈ ਆ ਤੇ ਖੁਸ਼ ਨਾ ਹੋ, ਕਿਸੇ ਦਿਨ ਤੇਰੇ ਨਾਲ ਵੀ ਹੋ ਸਕਦੀ। ਇਹ ਭਾਣਾ ਕਿਸੇ ਹਿੰਦੁਸਤਾਨੀ ਨਹੀਂ ਵਰਤ ਸਕਦਾ। ਤੇ ਅੱਜ ਸਾਡਾ ਵੇਲਾ ਵਾ ਸਾਰੀਆਂ ਪਾਰਟੀਆਂ ਛੱਡ ਕੇ, ਸਾਰੇ ਧਰਮ ਛੱਡ ਕੇ, ਇੱਕ ਹਿੰਦੁਸਤਾਨੀ ਬਣ ਕੇ ਇਸ ਦੁੱਖ ਦੇ ਵਿੱਚ ਉਹਨਾਂ ਪਰਿਵਾਰਾਂ ਨਾਲ ਖਲੋਈਏ ਤੇ ਮੁਲਕ ਦੀ ਸਰਕਾਰ ਨਾਲ ਖਲੋਈਏ। ਸੈਂਟਰ ਸਰਕਾਰ ਕੀ ਐਕਸ਼ਨ ਲੈਂਦੀ ਨਹੀਂ ਲੈਂਦੀ, ਉਹਨਾਂ ਦਾ ਕੰਮ ਆ, ਪਰ ਅਸੀਂ ਸਾਰੀਆਂ ਪਾਰਟੀਆਂ ਛੱਡ ਕੇ, ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ, ਕੁਛ ਨਹੀਂ, ਅਸੀਂ ਅੱਜ ਇੱਕ ਹਿੰਦੁਸਤਾਨੀ ਹੋਣ ਦੇ ਨਾਤੇ ਇਸ ਐਕਸ਼ਨ, ਜੋ ਐਕਸ਼ਨ ਕਰਕੇ ਉਹਨਾਂ ਨਾਲ ਖਲੋਤੇ ਆ ਤੇ ਇੱਕ ਦੁੱਖ ਸਾਂਝਾ ਕਰਨ ਲਈ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ।
ਘਟਨਾ ਤੋਂ ਬਾਅਦ ਅ, ਭਾਰਤ ਪਾਕਿਸਤਾਨ ਦੇ ਜੰਗ ਵਰਗੇ ਵੀ ਹਾਲਾਤ ਬਣ ਗਏ ਆ, ਸਾਡਾ ਸਰਹੱਦੀ ਏਰੀਆ।
ਦੇਖੋ, ਜੰਗ ਦੇ ਹਾਲਾਤ ਬਣੇ ਨੇ, ਪਰ ਜੰਗ ਲੱਗਣੀ ਨਹੀਂ ਲੱਗਣੀ, ਕੀ ਐਕਸ਼ਨ ਕਰਨਾ ਸੈਂਟਰ ਸਰਕਾਰ ਦਾ ਕੰਮ ਹੈ। ਅਸੀਂ ਤਾਂ ਦੁੱਖ ਸਾਂਝਾ ਕਰਨ ਲਈ ਇਕੱਠੇ ਹੋਏ ਆ। ਕਿਹੋ ਜਿਹਾ ਐਕਸ਼ਨ ਕਰਨਾ ਇਹ ਦਿੱਲੀ ਵਾਲਿਆਂ ਦਾ ਫੈਸਲਾ, ਫੌਜਾਂ ਦਾ ਫੈਸਲਾ, ਅਸੀਂ ਉਹਨਾਂ ਦੇ ਨਾਲ।
ਅੱਜ ਵੱਲੋਂ ਕੀ ਕਹਿਣਾ ਜੀ?
ਅੱਜ ਪਹਿਲਾਂ ਤਾਂ ਉਹ ਰੂਹਾਂ ਜਿਹੜੀਆਂ ਨੇ ਪਹਿਲਗਾਮ ਦੇ ਵਿੱਚ ਜਿਹੜੀਆਂ ਅੱਤਵਾਦੀਆਂ ਦੇ ਸ਼ਿਕਾਰ ਹੋਈਆਂ, ਉਹਨਾਂ ਦੀ ਸ਼ਾਂਤੀ ਵਾਸਤੇ ਕੈਂਡਲ ਮਾਰਚ ਕੱਢਿਆ ਗਿਆ ਆ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਡੇ ਹਲਕੇ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਜੁਟਤਾ ਜਿਹੜੀ ਹੈ, ਯੂਨਿਟੀ ਦਿਖਾਈ ਗਈ ਆ ਸਾਰੇ ਧਰਮਾਂ ਨੇ ਮਿਲ ਕੇ। ਉਹਦੇ ਵਿੱਚ ਕੋਈ ਕਿਸੇ ਧਰਮ ਦਾ ਕੋਈ ਬਹੁਤਾ ਯੋਗਦਾਨ ਨਹੀਂ ਔਰ ਕਿਸੇ ਦਾ ਇਹ ਨਹੀਂ ਕਿ ਕੋਈ ਪਿੱਛੇ ਹਟ ਗਿਆ। ਹਿੰਦੁਸਤਾਨ ਦਾ ਇੱਕ ਇੱਕ ਜਾਤ, ਇੱਕ ਇੱਕ ਧਰਮ ਜਿਹੜਾ ਆ, ਉਹ ਇੱਕ ਥਾਂ ਖੜਾ ਆ, ਸੈਂਟਰ ਗਵਰਨਮੈਂਟ ਦੇ ਨਾਲ ਖੜਾ ਆ। ਔਰ ਜੋ ਵੀ ਕਿਸੇ ਤਰ੍ਹਾਂ ਹੀ ਪਾਕਿਸਤਾਨ ਨੇ ਕੋਈ ਵੀ ਅਜਿਹੀ ਹੁਣ ਗਾਂਹ ਸ਼ਰਾਰਤ ਕੀਤੀ ਤਾਂ ਉਸ ਦਾ ਮੂੰਹ ਤੋੜ ਜਿਹੜਾ ਜਵਾਬ ਦਿੱਤਾ ਜਾਵੇਗਾ।
ਵਧੀਆ ਕੰਮ ਨਹੀਂ ਹੈ ਇਹ। ਅੱਜ ਦਾ ਰੋਸ ਮਾਰਚ ਜਿਹੜਾ ਇਹ ਗਵਾਹੀ ਦਿੰਦਾ ਹੈ ਕਿ ਅੱਜ ਪੂਰਾ ਹਿੰਦੁਸਤਾਨ ਸੜਕਾਂ ਤੇ ਆਇਆ ਪਿਆ। ਜਿਹੜੀ ਇਹ ਕਾਇਰਾਨਾ ਹਰਕਤ, ਬੁਜ਼ਦਲਾਂ ਵਾਲੀ ਹਰਕਤ ਪਾਕਿਸਤਾਨੀਆਂ ਨੇ ਕੀਤੀ, ਔਰ ਹਰ ਵਾਰੀ ਕਰਦੇ ਨੇ, ਹਰ ਵਾਰੀ ਇਦਾਂ ਹੀ ਨਿਹੱਥਿਆਂ ਦੇ ਉੱਤੇ ਆ ਕੇ ਵਾਰ ਕਰਦੇ ਆ, ਪਤਾ ਵੀ ਨਹੀਂ ਹੁੰਦਾ, ਕਦੀ ਤਾਜ 'ਚ ਵੜ ਜਾਂਦੇ ਆ, ਹੁਣ ਪਹਿਲਗਾਮ 'ਚ ਚਲੇ ਗਏ। ਮਜ਼ਾ ਤੇ ਤਾਦੇ ਬਹਾਦਰਾਂ ਵਾਲੀ ਲੜਾਈ ਲੜਨ ਔਰ ਵੰਗਾਰ ਕੇ ਆਣ, ਚੈਲੰਜ ਕਰਕੇ ਆਣ, ਫਿਰ ਪਤਾ ਲੱਗੇਗਾ ਕਿ ਕਿੰਨੇ ਕ ਪਾਣੀ 'ਚ ਨੇ, ਇਹਨਾਂ ਦੀ ਔਕਾਤ ਕੀ ਹੈ। ਸਿੱਧੀ ਲੜਾਈ ਲੜਨ ਤੋਂ ਡਰਦੇ ਨੇ, ਸਿੱਧੀ ਲੜਾਈ ਲੜ ਨਹੀਂ ਸਕਦੇ। ਜਦੋਂ ਅੱਤਵਾਦੀ ਹਮਲਾ ਹੋ ਜਾਂਦਾ, ਜਦੋਂ ਬੇਗੁਨਾਹ ਮਾਰੇ ਜਾਂਦੇ ਨੇ, ਫਿਰ ਇਹਨਾਂ ਦੀਆਂ ਸਰਕਾਰਾਂ ਵੀ ਪੱਲਾ ਝਾੜਨ ਲੱਗ ਪੈਂਦੀਆਂ ਕਿ ਅਸੀਂ ਸਾਡਾ ਇਹਦੇ 'ਚ ਹੱਥ ਨਹੀਂ, ਹੱਥ ਨਹੀਂ ਤੇ ਕਰਨ ਕੀ ਆਏ, ਇਹ ਕਿੱਦਾਂ ਕਿੱਦਾਂ ਘੁਸਪੈਠ ਕਰ ਗਏ। ਇਹ ਸਭ ਪਲੈਨਡ ਕੰਮ ਸੀ। ਔਰ ਅਸੀਂ ਇਹ ਦੱਸਣਾ ਚਾਹਾਂਗੇ ਸਾਡੇ ਗੁਆਂਢੀ ਮੁਲਕ ਨੂੰ ਕਿ ਇਹ ਰੋਸ ਜਿਹੜੇ ਪ੍ਰਦਰਸ਼ਨ ਹੋ ਰਹੇ ਨੇ ਪੂਰੇ ਹਿੰਦੁਸਤਾਨ 'ਚ, ਇਹ 'ਚ ਨਾ ਤੇ ਕੋਈ ਕਿਸੇ ਜਾਤੀ ਨਾਲ ਵੇਖ ਰਿਹਾ, ਨਾ ਕੋਈ ਪਾਰਟੀਬਾਜ਼ੀ ਚੱਲ ਰਹੀ ਹੈ। ਇਹ ਹਰ ਹਿੰਦੁਸਤਾਨੀ ਨੇ ਆਪਣੀ ਲੜਾਈ ਬਣਾ ਲਈ ਹੈ ਔਰ ਪੂਰਾ ਹਿੰਦੁਸਤਾਨ ਅੱਜ ਤਿਆਰ ਬਰ ਤਿਆਰ ਬੈਠਾ। ਤੁਸੀਂ ਵੰਗਾਰ ਕੇ ਆ ਜਾਓ, ਤੁਹਾਨੂੰ ਲੱਗ ਪਤਾ ਜਾਏਗਾ ਕਿ ਅੱਜ ਤੁਸੀਂ ਕਿੰਨੇ ਕੁ ਪਾਣੀ 'ਚ ਹੋ।
ਬਬਲੂ ਜੀ, ਜਿਵੇਂ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਕਿ ਲੜਾਈ ਲੱਗ ਜਾਣੀ ਆ, ਪਿੰਡਾਂ ਦੇ ਪਿੰਡ ਲਾਗੇ ਜਾ ਕੇ ਉਹਨਾਂ ਨੂੰ ਅਨਾਉਂਸਮੈਂਟ ਹੋਣ ਡਈ ਆ, ਗੁਰਦੁਆਰਿਆਂ 'ਚ ਅਨਾਉਂਸਮੈਂਟ ਕਰਾਉਣ ਡੇ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਇਹਦੇ ਬਾਰੇ ਤੇ ਸਰਕਾਰਾਂ ਵੱਧ ਜਾਣਦੀਆਂ, ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਹਾਲਾਤ ਖੁਦ ਉਹਨਾਂ ਨੇ ਬਣਾਏ ਨੇ ਆਪਣੀ ਤਬਾਹੀ ਦੇ। ਮੈਂ ਤਾਂ ਇਹ ਕਹੂੰਗਾ ਕਿ ਬੁੱਧੀ ਭ੍ਰਿਸ਼ਟ ਹੋ ਗਈ ਤਦ ਹੀ ਇਹੋ ਜਿਹੇ ਕੰਮ ਹੁੰਦੇ ਆ, ਕਿਉਂਕਿ ਕਹਿੰਦੇ ਨੇ ਰੱਬ ਜਿਹੜਾ ਨਾ ਲੱਤ ਨਹੀਂ ਮਾਰਦਾ, ਬੰਦੇ ਦੀ ਮੱਤ ਮਾਰਦਾ। ਇਹਨਾਂ ਦੀ ਮੱਤ ਵੱਜ ਗਈ ਹੈ, ਗਲਤ ਥਾਂ ਪੰਗਾ ਲੈ ਬੈਠੇ ਆ। ਹੁਣ ਸਮਝ ਨਹੀਂ ਇਹਨਾਂ ਨੂੰ ਆ ਰਹੀ ਅਸੀਂ ਕਰਨਾ ਕੀ ਹੈ। ਔਰ ਅਗਰ ਲੜਾਈ ਲੱਗ ਗਈ ਤੇ ਸੱਚ 'ਚ ਪਤਾ ਲੱਗ ਜਾਏਗਾ ਕਿ ਕਿੰਨੀ ਕੁ ਔਕਾਤ ਦੇ ਮਾਲਕ ਸੀ।
ਹਾਂਜੀ ਨਵਤੇਜ ਭਾਜੀ, ਕੀ ਕਹਿਣਾ ਚਾਹੋਗੇ?
ਬਾਈ ਅਪ੍ਰੈਲ ਨੂੰ ਸ੍ਰੀਨਗਰ ਪਹਿਲਗਾਮ ਵਿਖੇ ਘੁੰਮਣ ਗਏ ਸੈਲਾਨੀਆਂ ਤੇ ਪਾ- ਪਾਕਿਸਤਾਨੀ ਘੁਸਪੈਠੀਆਂ ਵੱਲੋਂ, ਅੱਤਵਾਦੀਆਂ ਵੱਲੋਂ ਜਿਹੜੀ ਘਟਨਾ ਕੀਤੀ ਗਈ ਹੈ, ਹੱਤਿਆ ਕੀਤੀ ਗਈ ਹੈ, ਇੱਕ ਨਿਹੱਥੇ ਲੋਕਾਂ ਦੀ, ਉਹ ਅਤੀ ਨਿੰਦਣਯੋਗ ਹੈ ਅਤੇ ਮੈਂ ਉਸ ਦੀ ਸਖਤ ਨਿੰਦਾ ਕਰਦਾ ਹਾਂ। ਇਸੇ ਰੋਸ ਵਜੋਂ ਅੱਜ ਅਸੀਂ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਐਮਐਲਏ ਫਤਿਹਗੜ੍ਹ ਚੂੜੀਆਂ ਦੀ ਰਹਿਨਮਾਈ ਹੇਠ ਅਸੀਂ ਕੈਂਡਲ ਮਾਰਚ ਕੀਤਾ ਹੈ ਅਤੇ ਰੋਸ ਦਾ ਪ੍ਰਗਟਾਵਾ ਕੀਤਾ ਹੈ। ਅਸੀਂ ਭਾਰਤ ਸਰਕਾਰ ਦੇ ਨਾਲ ਚਟਾਨ ਵਾਂਗੂ ਖੜੇ ਹਾਂ ਅਤੇ ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਦੀ ਪਛਾਣ ਕਰਕੇ, ਇਹਨਾਂ ਆਤੰਕੀਆਂ ਦੀ ਪਛਾਣ ਕਰਕੇ ਇਹੋ ਜਿਹੀ ਸਜ਼ਾ ਦਿੱਤੀ ਜਾਵੇ ਜੋ ਕਿ ਮਿਸਾਲੀ ਹੋਵੇ, ਤਾਂ ਕੋਈ ਅੱਗੇ ਤੋਂ ਭਾਰਤ ਦੀ ਅਮਨ ਸ਼ਾਂਤੀ ਅਤੇ ਅਖੰਡਤਾ ਨੂੰ ਤੋੜਨ ਦੀ ਕੋਈ ਜੁਰਤ ਨਾ ਕਰੇ।